Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਰਾਜੀਵ ਗਾਂਧੀ ਸਟੇਡੀਅਮ ਆਈਟੀਆਈ ਦੀ ਗਰਾਊਂਡ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਵੱਡੇ ਪੱਧਰ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਬਣੇ ਪੁਤਲੇ ਆਕਰਸ਼ਣ ਦਾ ਕੇਂਦਰ ਬਣੇ ਰਹੇ ਅਤੇ ਖਾਸ ਤੌਰ ਤੇ ਇਸ ਵਾਰ ਜੋ ਦੁਸ਼ਹਿਰਾ ਕਮੇਟੀ ਵੱਲੋਂ ਰਾਵਣ ਦਾ ਪੁਤਲਾ ਇੱਕ ਸੌ ਵੀਹ ਫੁੱਟ ਉੱਚਾ ਬਣਾਇਆ ਗਿਆ, ਉਸ ਨੂੰ ਵੇਖਣ ਵਾਸਤੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਰਾਜੀਵ ਗਾਂਧੀ ਸਟੇਡੀਅਮ ਵਿੱਚ ਪਹੁੰਚੇ ਅਤੇ ਵੇਖਣ ਵਿੱਚ ਆਇਆ ਕਿ ਪੂਰੀ ਗਰਾਊਂਡ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ, ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ, ਚੇਅਰਮੈਨ ਜੋਬਨ ਰੰਧਾਵਾ, ਚੇਅਰਮੈਨ ਮਾਨਕ ਮਹਿਤਾ, ਚੇਅਰਮੈਨ ਯਸ਼ਪਾਲ ਚੌਹਾਨ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤਿਲਕ ਰਾਜ, ਅੰਮ੍ਰਿਤ ਕਲਸੀ, ਭੁਪਿੰਦਰ ਸਿੰਘ ਅਤੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੇ ਧਰਮ ਪਤਨੀ ਰਾਜਵੀਰ ਕੌਰ ਕਲਸੀ ਵੀ ਹਾਜ਼ਰ ਰਹੇ। ਇਸ ਮੌਕੇ ਦੁਸ਼ਹਿਰਾ ਕਮੇਟੀ ਤੇ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਸਨ ਅਤੇ ਖਾਸ ਤੌਰ ਤੇ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਦੇ ਹੁਕਮਾਂ ਤਹਿਤ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਅਤੇ ਟ੍ਰੈਫਿਕ ਨੂੰ ਲੈ ਕੇ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਸਨ। ਇਸ ਮੌਕੇ ਖਾਸ ਗੱਲ ਇਹ ਸੀ ਕਿ ਇਸ ਵਾਰ ਜਿੰਨੀਆਂ ਵੀ ਰਾਮਲੀਲਾ ਕਮੇਟੀਆਂ ਤੋਂ ਝਾਕੀਆਂ ਇੱਥੇ ਪਹੁੰਚੀਆਂ ਸਨ, ਉਹਨਾਂ ਵਿੱਚੋਂ ਜਿਨ੍ਹਾਂ ਨੇ ਵਧੀਆ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਨਗਦ ਹਜ਼ਾਰਾਂ ਦੇ ਇਨਾਮ ਦਿੱਤੇ ਗਏ। ਸ਼ਾਮ ਹੁੰਦਿਆਂ ਹੀ ਤਿੰਨਾਂ ਪੁਤਲਿਆਂ ਨੂੰ ਅਗਨ ਭੇਟ ਕਰਨ ਤੋਂ ਪਹਿਲਾਂ ਸ਼ਾਨਦਾਰ ਆਤਿਸ਼ਬਾਜ਼ੀ ਹੋਈ, ਜਿਸ ਦਾ ਪੂਰੀਆਂ ਸੰਗਤਾਂ ਨੇ ਆਨੰਦ ਮਾਣਿਆ। ਉਸ ਤੋਂ ਬਾਅਦ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਵੱਲੋਂ ਤਿੰਨਾਂ ਪੁਤਲਿਆਂ ਨੂੰ ਅਗਨ ਭੇਟ ਕੀਤਾ ਗਿਆ। ਉਹਨਾਂ ਨੇ ਗੱਲਬਾਤ ਦੌਰਾਨ ਬਟਾਲਾ ਵਾਸੀਆਂ ਨੂੰ ਦੁਸ਼ਹਿਰੇ ਦੀਆਂ ਮੁਬਾਰਕਾਂ ਦਿੱਤੀਆਂ। ਉਹਨਾਂ ਕਿਹਾ ਕਿ ਮੇਰਾ ਆਪਣਾ ਪਰਿਵਾਰ ਹੈ ਅਤੇ ਸਾਨੂੰ ਇਹ ਕੰਮ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ। ਉਹਨਾਂ ਕਿਹਾ ਕਿ ਅਗਲੀ ਵਾਰੀ ਇਸ ਤੋਂ ਵੱਡੇ ਪੱਧਰ ਤੇ ਦੁਸ਼ਹਿਰਾ ਮਨਾਇਆ ਜਾਏਗਾ ਅਤੇ ਉਹ ਕੋਸ਼ਿਸ਼ ਕਰਨਗੇ ਕਿ ਰਾਵਣ ਦਾ ਪੁਤਲਾ ਇੱਕ ਸੌ ਵੀਹ ਫੁੱਟ ਉੱਚਾ ਬਣਾਇਆ ਜਾਏ। ਗੱਲਬਾਤ ਦੌਰਾਨ ਉਹਨਾਂ ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
मार दिया तो निश्चय ही ज्ञात हुआ कि नारायण ने अवतार लिया। अच्छा, यदि वो अवतारी है तो फिर का नाता जोड़ूंगा, पिछले जन्म का बंधन भी अब उन्हीं के हाथों से तोड़ूंगा। अब ला की काटे नाक जो जीता रहे जमाने में, कटे जे पीछो बुझा मेरी, लानत है शस्त्र उठाने में, लानत है शस्त्र उठाने में।
काट कर तेरे शीश को लंका में झूला बनाऊंगा, निकाल कर तेरी सांसों को नरकवास की सैर कराऊंगा।
कौन काटेगा सर मेरा? ना झुका है किसी के झुका है, काटा है वही सर मैंने जो सामने मेरे उठा है।
मौत से खेलता खेलता लक्ष्मण आज खुद ही एक मौत बन चुका है।
जय शंकर। मैं चाहूं सितारों की जगह फूल खिलार दूं, आकाश को चाहूं रसातल में मिला दूं, मार दूं ठोकर तो पल पल में धूल मंडल बने, क्रोध से देखूं तो सागर भी सूखकर जंगल बने, आकाश को झाड़ दूं तारों को तोड़ दूं, खींचू गगन का नीचे समुंदर में छोड़ दूं। जय शंकर।
ਆਪਣੇ ਬਟਾਲੇ ਦੀ ਸੰਗਤ ਦਾ ਧੰਨਵਾਦ ਕਰਦਾ। ਮੈਂ ਅੱਗੇ ਵੀ ਇੱਕੋ ਗੱਲ ਕਹਿਣਾ ਹੁੰਦਾ ਵੀ ਇਹਨਾਂ ਦਾ ਜਿਹੜਾ ਪਿਆਰ ਆਸ਼ੀਰਵਾਦ ਆ, ਇਹ ਸਾਡੇ 'ਚ ਜਾਨ ਭਰਦਾ, ਕਿਉਂਕਿ ਪਿਆਰ ਅੱਗੇ ਵੀ ਇਹ ਕਰਦੇ ਸੀ, ਪਰ ਉਸ ਤੋਂ ਬਾਅਦ ਪਿਆਰ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਆਗੂ ਜਿਹੜਾ ਇਹਨਾਂ ਦਾ ਮੁੱਲ ਪਾਉਂਦਾ ਹੋਵੇ। ਪਰ ਮੈਨੂੰ ਮਾਣ ਇਸ ਗੱਲ ਦਾ ਵੀ ਇਹਨਾਂ ਨੇ ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕੀਤਾ। ਹੁਣ ਸਮੁੱਚੀ ਮੇਰੀ ਟੀਮ ਜਿੰਨੀ ਵੀ ਆ, ਮੇਰਾ ਵੀਰ ਆਸ਼ੂ ਗੋਇਲ, ਵਰੁਣ ਜੀ, ਸਾਰੀ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣਾ ਸ਼ੁਰੂ ਕਰ ਦਿਆਂ ਤਾਂ ਮੈਨੂੰ ਲੱਗਦਾ ਵੀ ਇੱਥੇ ਸਵੇਰ ਚੜ੍ਹ ਜੂਗੀ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਔਰ ਅੱਜ ਜਿਹੜਾ ਇਕੱਠ ਜਿਹੜਾ ਵਧਿਆ, ਉਹ ਅੱਜ ਮੈਂ ਇਹ ਕਹਿ ਸਕਦਾ ਵੀ ਜੇ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਐਡਾ ਵੱਡਾ ਰਾਵਣ ਬਣਿਆ ਤੇ ਅੱਜ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਰਸ਼ ਜਿਹੜਾ ਉਹ ਆਇਆ। ਇਹ ਇਹਨਾਂ ਦੀ ਮੈਂ ਕਹਿ ਸਕਦਾ ਵੀ ਸਾਨੂੰ ਅੱਗੇ ਨਾਲੋਂ ਹੋਰ ਜਿਹੜਾ ਜੋਸ਼ ਹੈ ਉਹ ਭਰਦੀ ਹੈ, ਇਹਨਾਂ ਦਾ ਇਕੱਠ ਭਰਦਾ ਹੈ ਤੇ ਜਿਸ ਤਰ੍ਹਾਂ ਖੁਸ਼ੀ ਨਾਲ ਜਾਂਦੇ ਨੇ, ਆਸ਼ੀਰਵਾਦ ਦੇ ਕੇ ਜਾਂਦੇ ਨੇ, ਬਸ ਇਹੋ ਸਾਡੀ ਤਾਕਤ ਹੈ। ਮੈਂ ਅੱਗੇ ਇੱਕੋ ਬੇਨਤੀ ਕਰਦਾ ਹੁੰਦਾ, ਬਟਾਲਾ ਵਾਸੀ ਜਿਹੜੇ ਨੇ ਇਹ ਮੇਰਾ ਪਰਿਵਾਰ ਹੈ ਔਰ ਮੈਨੂੰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹੁੰਦਾ ਹੋਵਾਂ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਮੇਰਾ ਪਰਿਵਾਰ ਹੈ, ਉਹ ਜਦੋਂ ਮੈਂ ਮੈਸੇਜ ਦਿੰਦਾ ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ, ਸ਼ੈਰੀ ਕਲਸੀ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ। ਸੋ ਕਹਿਣ ਦਾ ਭਾਵ ਇਹੋ ਜਿਹੜਾ ਇਹਨਾਂ ਦਾ ਪਿਆਰ ਹੈ ਉਹ ਸਾਡੇ 'ਚ ਜਾਨ ਭਰਦਾ। ਮੇਰੀ ਟੀਮ ਹੈ ਸਾਰੀ ਖੜੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣ ਹੀ ਬੈਠੇ ਸੀ। ਅੱਜ ਜੇ ਦੁਸ਼ਹਿਰੇ ਦਾ ਇਹ ਕੰਮ ਜਿਹੜਾ ਹੋਇਆ ਤੁਹਾਡੇ ਸਾਹਮਣੇ ਹੀ ਆ। ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਚਾਲੀ ਫੁੱਟ ਤੋਂ ਸ਼ੁਰੂ ਕੀਤਾ ਇਹ ਕੰਮ।
ਹਾਂਜੀ, ਬਿਲਕੁਲ।
ਅੱਜ ਇੱਕ ਸੌ ਪੰਦਰਾਂ ਵੀਹ ਫੁੱਟ ਤੇ ਪਹੁੰਚ ਗਏ।
ਇੱਕ ਸੌ ਅਠਾਰਾਂ ਫੁੱਟ ਵੀਹ ਫੁੱਟ ਪਹੁੰਚ ਗਿਆ ਜੀ।
ਹਾਂ, ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈਅ ਕਰਾਂਗੇ, ਕਿਉਂਕਿ ਸਾਨੂੰ ਇਹ ਹੁੰਦਾ, ਦੇਖੋ ਇਹ ਐਸਾ ਤਿਉਹਾਰ ਹੈ, ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ। ਬੱਚਿਆਂ ਨੂੰ ਬੜੀ ਰੀਝ ਹੁੰਦੀ ਆ। ਮੈਂ ਦੇਖ ਰਿਹਾ ਸੀ ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ, ਕਿਸੇ ਮਾਂ ਨੇ, ਕਿਸੇ ਭੈਣ ਨੇ ਬੱਚਾ ਚੁੱਕਿਆ ਹੈ। ਸੋ ਬੜੀ ਆਸ ਦੇ ਨਾਲ ਆਉਂਦੇ ਆ ਤੇ ਸਾਡੀ ਇਹੋ ਸਾਡੀ ਟੀਮ ਦੀ ਔਰ ਮੇਰੀ ਇਹੋ ਤਾਂਘ ਹੁੰਦੀ ਆ ਵੀ ਆਪਾਂ ਆਪਣੇ ਪਰਿਵਾਰਾਂ ਲਈ ਕੁਝ ਵਧੀਆ ਤੋਂ ਵਧੀਆ ਕਰੀਏ।
ਭਾਜੀ ਵਾਲਾ ਸਮਾਨ ਜਿੰਨ ਵੱਡਾ ਉਰੋਂ ਰੱਖੋ, ਆ ਗਿਆ ਮੈਂ, ਕੱਢ ਕੇ ਰੱਖੋ, ਕੱਢ ਨਾ ਕੱਢ। ਦੇਖੋ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਸਾਰੇ ਬਟਾਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਹੁੰਮ ਹੁਮਾ ਕੇ ਇੱਕ ਇਕੱਠ ਹੋ ਕੇ ਇਸ ਦੁਸ਼ਹਿਰੇ 'ਚ ਪਹੁੰਚੇ ਤੇ ਇਸ ਦੁਸ਼ਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ। ਦੇਖੋ, ਇਹ ਕੋਈ ਮੇਰੀ ਮਿਹਨਤ ਨਹੀਂ, ਇਹ ਪ੍ਰਭੂ ਰਾਮ ਦੀ ਕਿਰਪਾ ਹੈ। ਇੱਕ ਧਾਰਮਿਕ ਕੰਮ ਹੈ, ਇਹ ਸਾਡਾ ਫਰਜ਼ ਬਣਦਾ ਸਭ ਦਾ। ਅਸੀਂ ਤੇ ਸਭ ਨੂੰ ਬਟਾਲੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਇਕੱਠੇ ਹੋ ਗਏ, ਅਗਲੀ ਵਾਰੀ ਦੁਸ਼ਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ, ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸ਼ਹਿਰੇ ਨੂੰ ਲੈ ਕੇ ਜਾਈਏ। ਹੁਣ ਇੱਕ ਮੈਂ ਇੱਥੇ ਕਹਿਣਾ ਚਾਹੁੰਦਾ, ਅਗਲੀ ਵਾਰੀ ਅਸੀਂ ਰਾਵਣ ਦੋ ਸੌ ਫੁੱਟ ਦੇ ਕਰੀਬ ਬਣਾਵਾਂਗੇ, ਗਰਾਊਂਡ ਵੀ ਵੱਡੀ ਹੋ ਜਾਏਗੀ ਜੀ।
ਤੇ ਉਹਦਾ ਉਹ ਅੱਗੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸਾਡੀ ਇਹੋ ਪਲੈਨਿੰਗ ਚੱਲ ਰਹੀ ਹੈ, ਪਰ ਇਹ ਇਹਨੇ ਪਹਿਲਾਂ ਹੀ ਦੱਸਤਾ ਮੈਨੂੰ ਤੇ ਇਹ ਵੀ ਲਾਗੇ 'ਚ ਜਾ ਕੇ ਦੱਸਾਂਗੇ। ਸੋ ਕਹਿਣ ਦਾ ਭਾਵ ਆਪਾਂ ਪੂਰੇ ਪੁਖਤਾ ਪ੍ਰਬੰਧ ਕਰਕੇ, ਜਿਸ ਤਰ੍ਹਾਂ ਅੱਜ ਵੀ ਦਿੱਕਤ ਤੇ ਜ਼ਰੂਰ ਹੋਈ, ਕਿਉਂਕਿ ਜੋ ਜੋ ਕਾਰਜ ਕਰਦੇ ਆ, ਕੰਮ ਕਰਦੇ ਆ, ਤਿਉਂ ਤਿਉਂ ਜਿਹੜੀ ਕੋਈ ਕਮੀ ਹੁੰਦੀ ਆ ਉਹ ਸਾਹਮਣੇ ਨਜ਼ਰ ਆਉਂਦੀ ਆ। ਸੋ ਸਾਨੂੰ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਵੀ ਮੈਂ ਅਗਲੀ ਵਾਰੀ ਆਪਾਂ ਸਾਰੇ ਜਿਹੜਾ ਸਾਡੀ ਸਾਰੀ ਟੀਮ ਆ, ਆਸ਼ੂ ਹੋਣੀ, ਮਾਨਿਕ ਹੋਣੀ, ਬਬਲੂ ਹੋਣੀ, ਵਰੁਣ ਜੀ, ਜੋਬਨ ਹੋਣੀ, ਬੰਟੀ ਹੋਣੀ, ਵਰੁਣ ਹੋਣੀ, ਸਾਰੀ ਤਕਰੀਬਨ ਜਿੰਨਾ ਵੀ ਸਾਰਾ ਸਾਡਾ ਪਰਿਵਾਰ ਹੈ, ਜਿਹੜੇ ਸਟੇਜਾਂ ਤੇ ਵੀ ਬੈਠੇ ਨੇ, ਜਿਹੜੇ ਪ੍ਰਬੰਧਕ ਨੇ, ਅਸਲ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਆ, ਉਹ ਉਹਨਾਂ ਦੀ ਮਿਹਨਤ ਸਦਕਾ ਸਾਰਾ ਅੱਜ ਇਹ ਜਿਹੜਾ ਕਾਰਜ ਸਾਰਿਆਂ ਦਾ ਸਫਲਾ ਹੋਇਆ। ਅਗਲੀ ਵਾਰੀ ਪਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਇਹ ਇਸੇ ਤਰ੍ਹਾਂ ਹੀ ਮੈਂ ਤੇ ਇਹੋ ਗੱਲ ਕਹਿਣਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤਾਂ ਜੋ ਕਿ ਆਪਣੇ ਬਟਾਲੇ ਲਈ ਵਧੀਆ ਜਿਹੜੇ ਦਿਨ ਤਿਉਹਾਰ ਜਿਹੜੇ ਮਨਾਉਂਦੇ ਰਹੇ।
ਇਹ ਜਿਹੜਾ ਦੁਸਹਿਰੇ ਦਾ ਪਰਵ ਹੈ, ਇਹ ਪੂਰੇ ਹਿੰਦੁਸਤਾਨ ਦਾ ਬਹੁਤ ਹੀ ਇਤਿਹਾਸਕ ਤਿਉਹਾਰ ਹੈ। ਲੋਕਾਂ 'ਚ ਪੂਰਾ ਜੋਸ਼ੋ ਖਰੋਸ਼ ਹੁੰਦਾ ਹੈ, ਲੇਕਿਨ ਬਟਾਲੇ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੋਕਾਂ ਦੇ ਬੈਠਣ ਦੇ ਪ੍ਰਬੰਧ ਨੇ ਔਰ ਇੱਥੇ ਸਿਕਿਉਰਿਟੀ ਦਾ ਪੂਰਾ ਬੰਦੋਬਸਤ ਹੈ। ਲੋਕੀ ਬੇਫਿਕਰ ਹੋ ਕੇ ਇੱਥੇ ਜਿਹੜੇ ਆਪਣੇ ਪਰਿਵਾਰਾਂ ਸਮੇਤ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਔਰ ਇਸ ਵਾਰ ਜਿਹੜੀ ਖਾਸੀਅਤ ਹੈ, ਦੁਸਹਿਰਾ ਕਮੇਟੀ ਵੱਲੋਂ ਜਿਹੜੀ ਰਾਮਲੀਲਾ ਪਹਿਲੇ ਨੰਬਰ ਤੇ ਆਏਗੀ ਉਹਨੂੰ ਬਤੌਰੇ ਇਨਾਮ ਇਕੱਤੀ ਹਜ਼ਾਰ ਦਿੱਤਾ ਜਾਏਗਾ, ਜਿਹੜੀ ਸੈਕੰਡ ਨੰਬਰ ਤੇ ਆਏਗੀ ਉਹਨੂੰ ਇੱਕੀ ਹਜ਼ਾਰ, ਜਿਹੜੀ ਥਰਡ ਨੰਬਰ ਤੇ ਆਏਗੀ ਉਹਨੂੰ ਗਿਆਰਾਂ ਹਜ਼ਾਰ। ਇਸ ਤੋਂ ਇਲਾਵਾ ਜਿਹੜੇ ਪਾਤਰ ਰਾਮ ਜੀ ਦਾ, ਲਕਸ਼ਮਣ ਜੀ ਦਾ, ਹਨੂਮਾਨ ਜੀ ਦਾ, ਸੀਤਾ ਮਾਤਾ ਜੀ ਦਾ ਔਰ ਰਾਵਣ ਜੀ ਦਾ ਰੋਲ ਪਹਿਲੇ ਨੰਬਰ ਤੇ ਨਿਭਾਉਣਗੇ ਸਾਰੀਆਂ ਕਲੱਬਾਂ ਚੋਂ, ਉਹਨਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦਾ ਸਪੈਸ਼ਲ ਇਨਾਮ ਐਮਐਲਏ ਸਾਹਿਬ ਆਪਣੇ ਕਾਰ ਕਮਲਾਂ ਨਾਲ ਦੇ ਰਹੇ। ਇਹ ਵੀ ਇੱਕ ਪੰਜਾਬ ਦੇ ਵਿੱਚ ਨਹੀਂ, ਜ਼ਿਲ੍ਹੇ ਗੁਰਦਾਸਪੁਰ ਦਾ ਬਹੁਤ ਵੱਡਾ ਪੁਤਲਾ ਹੈ ਔਰ ਇਹ ਬੜੇ ਸੁਚੱਜੇ ਢੰਗ ਨਾਲ ਤਿਆਰ ਕੀਤਾ ਗਿਆ।
ਅੱਜ ਆਈਟੀਆਈ ਦੀ ਕਾਲਜ ਦੀ ਗਰਾਊਂਡ ਦੇ ਵਿੱਚ ਦੁਸਹਿਰਾ ਜਿਹੜਾ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਪਿੱਛੇ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਦਾ ਪੂਰਾ ਸਹਿਯੋਗ ਮਿਲਿਆ ਵਾ ਤੇ ਲੋਕਾਂ ਦਾ ਹੜ੍ਹ ਆਇਆ ਪਿਆ ਵਾ। ਅਸੀਂ ਤੇ ਸੋਚਿਆ ਪੰਦਰਾਂ ਤੋਂ ਵੀਹ ਹਜ਼ਾਰ ਲੋਕ ਆਉਣਗੇ, ਪਰ ਲੋਕ ਜਿਹੜੇ ਐਤਕੀ ਬਹੁਤ ਜ਼ਿਆਦਾ ਆਏ ਨੇ। ਪ੍ਰਬੰਧ ਵੀ ਬੜੇ ਪੁਖਤਾ ਕੀਤੇ ਗਏ ਨੇ ਉਹਨਾਂ ਵਾਸਤੇ। ਜਿਹੜੀਆਂ ਝਾਕੀਆਂ ਆ ਰਹੀਆਂ, ਉਹਨਾਂ ਨੂੰ ਇਨਾਮ ਵੰਡੇ ਜਾ ਰਹੇ ਨੇ ਸ਼ੈਰੀ ਕਲਸੀ ਜੀ ਵੱਲੋਂ। ਇਹ ਪਠਾਨਕੋਟ, ਗੁਰਦਾਸਪੁਰ ਜਾਂ ਅੰਮ੍ਰਿਤਸਰ, ਇਹਨਾਂ ਸਾਰਿਆਂ ਤੋਂ ਵੱਡਾ ਜਿਹੜਾ ਇੱਕ ਸੌ ਕਰੀਬ ਵੀਹ ਫੁੱਟ ਦਾ ਜਿਹੜਾ ਵਾ ਰਾਵਣ ਤਿਆਰ ਕੀਤਾ ਗਿਆ। ਤੇ ਇਸ ਮੌਕੇ ਮੈਂ ਬਟਾਲਾ ਵਾਸੀਆਂ ਨੂੰ ਦੁਸਹਿਰੇ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।